ਧੰਨ ਧੰਨ ਬਾਬਾ ਅਲਾ ਯਾਰ ਫਕੀਰ, ਪਿੰਡ ਲੋਪੋ। ਇਹ ਹੈ ਧੰਨ ਧੰਨ ਬਾਬਾ ਟਹਿਲ ਸਿੰਘ ਜੀ ਮਹਾਰਾਜ ਲੋਪੋ ਵਾਲੇ। ਧੰਨ ਧੰਨ ਬਾਬਾ ਅਲਾ ਯਾਰ ਫਕੀਰ ਜੀ ਦੀ ਕਿਰਪਾ ਇਸ ਲੋਪੋ ਦੇ ਵਿੱਚ, ਜੋ ਇਹਨਾਂ ਨੇ ਬਹੁਤ ਹੀ ਜਪ ਤਪ ਕੀਤਾ, ਜਪ ਤਪ ਕੀਤਾ ਛੇਵੇਂ ਪਾਤਸ਼ਾਹ ਜੀ ਦਾ। ਇਸ ਅਸਥਾਨ ਤੇ ਧੰਨ ਧੰਨ ਬਾਬਾ ਅਲਾ ਯਾਰ ਫਕੀਰ, ਕਿਰਪਾ ਸਾਰੀ ਛੇਵੇਂ ਸਤਿਗੁਰੂ ਜੀ ਦੀ। ਧੰਨ ਧੰਨ ਬਾਬਾ ਅਲਾ ਯਾਰ ਫਕੀਰ ਜੀਆਂ ਨੇ ਇਸ ਸਥਾਨ ਨੂੰ ਭਾਗ ਲਾਏ। ਇੱਥੇ ਬਹੁਤ ਹੀ ਜ਼ਿਆਦਾ ਬਾਬਾ ਅਲਾ ਯਾਰ ਫਕੀਰ ਜੀਆਂ ਨੇ ਜਪ ਤਪ ਕੀਤਾ। ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਸ ਲੋਪੋ ਦਾ ਨਾਂ ਦਿਨੋਂ ਦਿਨ ਚੜ੍ਹਦੀ ਕਲਾ ਵਿੱਚ ਜਾ ਰਿਹਾ ਸੀ। ਤਾਂ ਸਮੇਂ ਦੇ ਨਾਲ ਨਾਲ ਇਹ ਗੰਗਾ ਪ੍ਰਗਟ ਹੋ ਗਈ। ਧੰਨ ਧੰਨ ਬਾਬਾ ਧੰਨਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਦੀ ਕਿਰਪਾ ਸਦਕਾ ਉਹਨਾਂ ਦੇ ਬਚਨਾਂ ਅਨੁਸਾਰ ਇਸ ਗੰਗਾ ਨੂੰ ਪ੍ਰਗਟ ਕੀਤਾ ਗਿਆ। ਸਮੇਂ-ਸਮੇਂ ਦੇ ਨਾਲ ਇਸ ਗੰਗਾ ਦੇ ਵਿੱਚ ਇਸ਼ਨਾਨ ਕਰਦੇ ਰਹੇ। ਇਹ ਇੱਕ ਪਹਿਲਾਂ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਕਿ ਆਮ ਛੱਪੜ ਦੀ ਤਰ੍ਹਾਂ ਹੀ ਸੀ, ਤਾਂ ਲੋਕਾਂ ਨੂੰ ਨਹੀਂ ਪਤਾ ਸੀ ਵੀ ਇਹ ਇੱਕ ਚਮਤਕਾਰੀ ਗੰਗਾ ਹੈ। ਪਹਿਲਾਂ ਤੋਂ ਲੈ ਕੇ ਇਸ ਗੰਗਾ ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਇਸ਼ਨਾਨ ਕਰਿਆ ਕਰਦੇ ਸੀ। ਤਾਂ ਇਸ ਗੰਗਾ ਦੇ ਵਿੱਚ ਇਸ਼ਨਾਨ ਕਰਦਿਆਂ ਹੀ, ਵਾਹਿਗੁਰੂ ਦਾ ਜਾਪ ਕਰਦਿਆਂ ਹੀ ਸਾਰੀ ਜਿੰਨੀ ਸੰਗਤ ਜਿੰਨੇ ਦੂਰੋਂ ਦੂਰੋਂ ਆਉਂਦੇ ਹੁੰਦੇ ਸੀ ਇੱਥੇ, ਸਭ ਦੇ ਦੁੱਖਾਂ ਦਾ ਦਿਨੋਂ ਦਿਨ ਨਾਸ ਹੁੰਦਾ ਗਿਆ। ਸਮੇਂ ਦੇ ਨਾਲ ਨਾਲ ਇਸ ਗੰਗਾ ਦੀ ਸੇਵਾ ਨੂੰ ਹੁਕਮ ਹੋਇਆ ਕਿ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਮਹਾਰਾਜ ਲੋਪੋ ਵਾਲੇ, ਧੰਨ ਧੰਨ ਬਾਬਾ ਜੋਗਿੰਦਰ ਸਿੰਘ ਜੀ ਮਹਾਰਾਜ ਲੋਪੋ ਵਾਲੇ ਗਹਿਣੇ ਸ਼ਾਹ, ਧੰਨ ਧੰਨ ਬਾਬਾ ਅਮਰ ਸਿੰਘ ਜੀ ਲੋਪੋ ਵਾਲੇ ਸ਼ਿਵਪੁਰੀ, ਇਹਨਾਂ ਦੀ ਕਿਰਪਾ ਸਦਕਾ ਬਾਬਾ ਅਮਰ ਸਿੰਘ ਜੀ ਮਹਾਰਾਜ ਜੀਆਂ ਨੂੰ ਹੁਕਮ ਹੋਇਆ ਕਿ ਭਾਈ ਇਹ ਗੰਗਾ ਹੈ, ਬੜੀ ਉੱਤਮ ਗੰਗਾ ਹੈ, ਇਸ ਦੀ ਚਾਰ ਦੀਵਾਰੀ ਕਰਕੇ, ਇਸ ਨੂੰ ਸਾਫ਼ ਕਰਕੇ ਇਹਨੂੰ ਸੁੰਦਰ ਬਣਾਇਆ ਜਾਵੇ। ਤਾਂ ਅੰਮ੍ਰਿਤਸਰ ਸੰਤਾਂ ਨੇ ਇਸ ਗੰਗਾ ਦੇ ਚਾਰੇ ਪਾਸੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚਾਰ ਦੀਵਾਰੀ ਕਰਕੇ ਗੰਦੇ ਪਾਣੀ ਦਾ ਨਿਕਾਸ ਰੋਕ ਦਿੱਤਾ।
ਸਮੇਂ ਦੇ ਨਾਲ ਨਾਲ ਹੌਲੀ ਹੌਲੀ ਇੱਕ ਵਾਰ ਫੇਰ ਦੁਬਾਰੇ ਇਹ ਗੰਗਾ ਰੌਸ਼ਨ ਹੋ ਗਈ। ਤਾਂ ਅਠਾਰਾਂ ਪ੍ਰਕਾਰ ਦਾ ਕੋਹੜ ਹੈ, ਜੋ ਇਸ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ ਤਾਂ ਉਹਦਾ ਹਰ ਤਰ੍ਹਾਂ ਦਾ ਕੋਹੜ ਦੂਰ ਹੋ ਜਾਂਦਾ ਹੈ। ਇਹ ਲੋਪੋ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਨੇ। ਬਹੁਤ ਹੀ ਜ਼ਿਆਦਾ ਉੱਤਮ ਸਥਾਨ ਹੈ। ਉਹਨਾਂ ਦੀ ਕਿਰਪਾ ਨਾਲ ਫੇਰ ਹੁਕਮ ਹੋਇਆ, ਜੋ ਇਸ ਸਮੇਂ ਮੁੱਖ ਸੇਵਾਦਾਰ ਗੱਦੀ ਨਸੀਨ ਬਾਬਾ ਗਹਿਣੇ ਸ਼ਾਹ ਦੇ ਜੋਗਿੰਦਰ ਸਿੰਘ ਮਹਾਰਾਜ ਜੀ ਦੇ ਮੁੱਖ ਸੇਵਾਦਾਰ ਬਾਬਾ ਅਮਰ ਸਿੰਘ ਜੀ ਮਹਾਰਾਜ ਜੀਆਂ ਦੇ ਮੁੱਖ ਸੇਵਾਦਾਰ ਇਸ ਸਥਾਨ ਦੀ ਸੇਵਾ ਕਰਵਾ ਰਹੇ ਨੇ। ਮਹਾਰਾਜ ਦੀ ਕਿਰਪਾ ਨਾਲ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਹੁਣ ਇਸ ਜਗ੍ਹਾ ਨੂੰ ਸੇਵਾ ਕਰਾ ਰਹੇ ਨੇ, ਬਹੁਤ ਸੁੰਦਰ ਬਣਾ ਰਹੇ ਨੇ। ਧੰਨ ਧੰਨ ਬਾਬਾ ਗਹਿਣੇ ਸ਼ਾਹ, ਕਿਰਪਾ ਮਹਾਰਾਜ ਦੀ, ਬਾਬਾ ਜੋਗਿੰਦਰ ਸਿੰਘ ਜੀ, ਅਮਰ ਸਿੰਘ ਜੀ ਮਹਾਰਾਜ, ਉਸ ਤੋਂ ਵਰੋਸਾਏ ਬਾਅਦ ਬਾਬਾ ਬਲਵਿੰਦਰ ਸਿੰਘ ਜੀਆਂ ਨੇ ਇਸ ਗੰਗਾ ਨੂੰ ਬਹੁਤ ਹੀ ਸੁੰਦਰ ਸਥਾਨ ਬਣਾ ਦਿੱਤਾ। ਇਹ ਦਿਨੋਂ ਦਿਨ ਤਿਆਰ ਹੁੰਦੀ ਹੁੰਦੀ ਬਸ ਕੁਝ ਹੀ ਸਮਾਂ ਹੈ, ਇਹ ਬਿਲਕੁਲ ਕਲੀਅਰ ਹੋ ਜਾਏਗੀ। ਬਿਲਕੁਲ ਇਹ ਬਹੁਤ ਸੁੰਦਰ ਜਗ੍ਹਾ ਬਣਦੀ ਜਾ ਰਹੀ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਗੰਗਾ ਵਾਸਤੇ ਇਸ਼ਨਾਨ ਲਈ ਇਸ਼ਨਾਨ ਘਰ ਬਣ ਗਿਆ। ਇੱਕ ਸਾਈਡ ਤੇ ਭੈਣਾਂ, ਬੀਬੀਆਂ, ਮਾਈਆਂ ਵਾਸਤੇ, ਇੱਕ ਸਾਈਡ ਤੇ ਵੀਰ, ਬਜ਼ੁਰਗ, ਬੱਚਿਆਂ ਵਾਸਤੇ ਇੱਥੇ ਇਸ਼ਨਾਨ ਕਰ ਸਕਦੇ ਹੋ। ਅੱਜ ਵੀ ਇਸ ਦੇ ਵਿੱਚ ਜਲ ਹੈ। ਉਸ ਤੋਂ ਬਾਅਦ ਵਿੱਚ ਬੜੀ ਜਲਦੀ ਹੀ ਇਸ ਗੰਗਾ ਨੂੰ ਪੂਰਾ ਪਾਣੀ ਦੇ ਨਾਲ ਭਰ ਕੇ ਜਲ ਦਾ ਖਿਤਾਬ ਦਿੱਤਾ ਜਾਊਗਾ, ਕਿਉਂਕਿ ਪਹਿਲਾਂ ਤੋਂ ਹੀ ਇਸ ਗੰਗਾ ਦਾ ਨਾਮ ਗੰਗਾ ਹੀ ਹੈ। ਬਾਬਾ ਅਲਾ ਯਾਰ ਫਕੀਰ ਜੀ ਦੀ ਕਿਰਪਾ, ਬੜੇ ਹੀ ਸੰਤ ਮਹਾਤਮਾ ਹੋਏ ਨੇ ਇਸ ਲੋਪੋ ਦੀ ਧਰਤੀ ਤੇ। ਬਾਬਾ ਬਿਸ਼ਨ ਸਿੰਘ ਜੀ ਮਹਾਰਾਜ, ਬਾਬਾ ਜੋਗਿੰਦਰ ਸਿੰਘ ਜੀ ਗਹਿਣੇ ਸ਼ਾਹ, ਬਾਬਾ ਅਮਰ ਸਿੰਘ ਜੀ ਮੱਲੇ ਵਾਲੇ ਸੰਤ, ਇਹਨਾਂ ਤੋਂ ਬਾਅਦ ਵਿੱਚ ਜੋ ਇਹ ਸੇਵਾ ਕਰਵਾ ਰਹੇ ਨੇ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ, ਬਾਬਾ ਬਲਵਿੰਦਰ ਸਿੰਘ ਜੀ ਇਸ ਸਥਾਨ ਤੇ ਸੇਵਾ ਕਰਵਾ ਰਹੇ ਨੇ। ਸੰਗਤਾਂ ਦੇ ਨਾਲ ਰਲ ਮਿਲ ਕੇ ਬਹੁਤ ਸੁੰਦਰ ਜਗ੍ਹਾ ਬਣ ਰਹੀ ਹੈ।
ਪੁੰਨਿਆ ਵਾਲੇ ਦਿਨ, ਹੋਲੇ ਮਹੱਲੇ ਦੀ ਪੁੰਨਿਆ, ਉਸ ਦਿਨ ਤੋਂ ਇਸ ਜਗ੍ਹਾ ਦੇ ਵਿੱਚ ਜਲ ਪਾ ਦਿੱਤਾ ਸੀ, ਤਾਂ ਸੰਗਤਾਂ ਨੇ ਉਸ ਦਿਨ ਤੋਂ ਇੱਥੇ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ। ਜੋ ਤੁਸੀਂ ਸਾਈਡ ਤੇ ਦੇਖ ਰਹੇ ਹੋ, ਬਸ ਇਹ ਨਾਲ ਦੀ ਨਾਲ ਕੁਝ ਦਿਨਾਂ ਦੇ ਵਿੱਚ ਹੀ ਜਲ ਦੇ ਨਾਲ ਭਰ ਦਿੱਤੀ ਜਾਵੇਗੀ। ਚਾਰ ਸਫੇਰੇ ਬਹੁਤ ਹੀ ਸੁੰਦਰ ਫਲਾਵਰ, ਫੁੱਲ ਬੂਟੀਆਂ, ਸੀਨਰੀਆਂ, ਬਹੁਤ ਜ਼ਿਆਦਾ ਸੋਹਣਾ ਸਥਾਨ ਬਣ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਬੜੀ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ ਦੇ ਦਰਸ਼ਨ ਕਰਦੇ ਨੇ ਤੇ ਦੁਨੀਆ ਬੜੀ ਦੂਰੋਂ ਦੂਰੋਂ ਦਰਸ਼ਨ ਕਰਨ ਆਇਆ ਕਰੂਗੀ। ਇਸ ਗੰਗਾ ਦੇ ਵਿੱਚ ਜੋ ਵੀ ਇਸ਼ਨਾਨ ਕਰੂ, ਉਹਨਾਂ ਦੇ ਦੁੱਖਾਂ ਦਾ ਨਾਸ ਹੋ ਜਾਵੇਗਾ। ਇਸ ਲੋਪੋ ਦੀ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਇਸ ਧਰਤੀ ਤੇ ਜੋਤਾਂ ਜਗਦੀਆਂ ਵਾ। ਉਹਨਾਂ ਦੀ ਕਿਰਪਾ ਨਾਲ ਹੀ ਦੁਨੀਆ ਦੇ ਵਿੱਚ ਲੋਪੋ ਦੀ ਧਰਤੀ ਰੋਸ਼ਨ ਹੈ। ਸਮੇਂ-ਸਮੇਂ ਦੇ ਨਾਲ ਇਸ ਜਗ੍ਹਾ ਤੇ, ਇਸ ਲੋਪੋ ਦੀ ਧਰਤੀ ਤੇ ਸੰਤ ਮਹਾਤਮਾ, ਰਿਸ਼ੀ ਮੁਨੀ, ਪੀਰ ਪੈਗੰਬਰ, ਬੜੇ ਉੱਚ ਕੋਟੀ ਦੇ ਸੰਤ ਮਹਾਤਮਾ ਆਉਂਦੇ ਰਹੇ ਨੇ। ਜਿਵੇਂ ਕਿ ਤੁਸੀਂ ਦੇਖਦੇ ਹੋ, ਇਹ ਜਗ੍ਹਾ ਜਿਹੜੀ ਆ ਬਹੁਤ ਪੁਰਾਤਨ ਜਗ੍ਹਾ ਹੈ। ਧੰਨ ਧੰਨ ਬਾਬਾ ਅਲਾ ਯਾਰ ਫਕੀਰ ਜੀ, ਬਹੁਤ ਪੁਰਾਣੀ ਜਗ੍ਹਾ। ਜਿਵੇਂ ਸੁਣਦੇ ਹਾਂ ਕਿ ਛੇਵੇਂ ਸਤਿਗੁਰੂ ਜੀ ਮੱਦੋਕੇ ਆਏ ਸੀ। ਮੱਦੋਕਿਆ ਤੋਂ ਲੋਪੋ ਆਉਣਾ ਹੀ ਇਸ ਕਰਕੇ ਸੀ ਕਿ ਬਾਬਾ ਅਲਾ ਯਾਰ ਜੀ ਫਕੀਰ ਜੀਆਂ ਨੇ ਬੰਦਗੀ ਕੀਤੀ, ਛੇਵੇਂ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਦਿਲ ਤੋਂ, ਤਾਂ ਕਿਹਾ ਕਿ ਹੇ ਮਾਲਿਕ, ਹੇ ਪੀਰਾਂ ਮਿਹਰਾਂ ਦਿਆ ਸਾਈਆਂ, ਸਾਨੂੰ ਦਰਸ਼ਨ ਦਿਓ। ਤਾਂ ਬਾਬਾ ਅਲਾ ਯਾਰ ਫਕੀਰ ਜੀ ਦੀ ਬੰਦਗੀ ਨੂੰ ਵੇਖ ਕੇ ਛੇਵੇਂ ਪਾਤਸ਼ਾਹ ਜੀਆਂ ਨੇ ਆਪਣੇ ਭਗਤਾਂ ਨੂੰ ਦਰਸ਼ਨ ਦਿੱਤੇ। ਤਾਂ ਉਸ ਸਮੇਂ ਤੋਂ ਲੈ ਕੇ ਇਸ ਲੋਪੋ ਦੀ ਧਰਤੀ ਤੇ ਬਹੁਤ ਹੀ ਉੱਚ ਕੋਟੀ ਦੇ ਮਹਾਤਮਾ, ਸੰਤ, ਪੀਰ, ਫਕੀਰ, ਪੈਗੰਬਰ ਜਨਮ ਲੈਂਦੇ ਆਏ ਤੇ ਦੁਨੀਆ ਨੂੰ ਤਾਰਦੇ ਰਹੇ। ਬਹੁਤ ਧੰਨ ਧੰਨ ਭਾਗਾਂ ਵਾਲੀ ਹੈ ਇਹ ਪਿੰਡ ਲੋਪੋ ਦੀ ਧਰਤੀ, ਜਿਨ੍ਹਾਂ ਦੇ ਵਿੱਚੋਂ ਕੁਝ ਸਾਨੂੰ ਨਾਮ ਯਾਦ ਹੈ ਕਿ ਜਿਸ ਤਰ੍ਹਾਂ ਬਾਬਾ ਅਲਾ ਯਾਰ ਤੋਂ ਬਾਅਦ 'ਚ ਬਾਬਾ ਸੋਹਣ ਸਾਹਿਬ ਫਕੀਰ ਜੀ ਤੇ ਹੋਰ ਬਹੁਤ ਜ਼ਿਆਦਾ ਇਸ ਧਰਤੀ ਤੇ ਪੀਰ ਫਕੀਰ ਹੋਏ ਨੇ, ਜਿਹੜੇ ਉੱਚ ਕੋਟੀ ਦੇ ਪੀਰ ਫਕੀਰ ਸੀਗੇ, ਜਿਹੜੇ ਅੱਲਾਹ ਤਾਲਾ ਦੀ ਬੰਦਗੀ ਦੇ ਵਿੱਚ ਹਰ ਵਕਤ ਲੀਨ ਰਹਿੰਦੇ ਸੀ। ਜਿਵੇਂ ਕਿ ਧੰਨਾ ਸਿੰਘ ਜੀ ਮਹਾਰਾਜ, ਬਾਬਾ ਖੁਦਾ ਸਿੰਘ ਜੀ, ਭਗਤ ਸਿੰਘ ਜੀ, ਮਹਿਤ ਸਿੰਘ ਮਹਾਰਾਜ, ਸਵਾਮੀ ਦਰਬਾਰਾ ਸਿੰਘ ਜੀ ਵਰਗੀਆਂ ਹਸਤੀਆਂ ਇਹ ਸੰਸਾਰ ਨੂੰ ਤਾਰਨ ਵਾਸਤੇ ਆਉਂਦੇ ਰਹੇ। ਸਮੇਂ-ਸਮੇਂ ਦੇ ਨਾਲ ਸਵਾਮੀ ਯੁਵਰਾਜ ਸਿੰਘ ਜੀ ਮਹਾਰਾਜ, ਬਾਬਾ ਜੋਗਿੰਦਰ ਸਿੰਘ ਜੀ ਤੇ ਅਮਰ ਸਿੰਘ ਜੀ ਮਹਾਰਾਜ, ਬਾਬਾ ਅਮਰ ਸਿੰਘ ਜੀ ਮਹਾਰਾਜ ਤੋਂ ਬਾਅਦ ਵਿੱਚ ਹੋਰ ਬੜੀਆਂ ਮਹਿਫਲਾਂ ਲੱਗਦੀਆਂ ਗਈਆਂ ਇਸ lopon ਦੀ ਧਰਤੀ ਤੇ। ਬਹੁਤ ਹੀ ਜ਼ਿਆਦਾ ਤਪਸਵੀ ਸੰਤ ਮਹਾਤਮਾ ਹੋਏ ਨੇ। ਸੰਤ ਬਾਬਾ ਜਮੀਤ ਸਿੰਘ ਜੀ, ਸੰਤ ਬਾਬਾ ਨਿਧਾਨ ਸਿੰਘ ਜੀ ਕੌਂਕਿਆਂ ਵਾਲੇ, ਬ੍ਰਹਮ ਪ੍ਰਕਾਸ਼ ਮੁਨੀ ਜੀ ਮਹਾਰਾਜ, ਟਹਿਲ ਸਿੰਘ ਜੀ, ਧੰਨਾ ਸਿੰਘ ਜੀ, ਬਹੁਤ ਜ਼ਿਆਦਾ ਇਸ ਧਰਤੀ ਤੇ ਸਮੇਂ-ਸਮੇਂ ਨਾਲ ਜੋਤਾਂ ਪ੍ਰਗਟ ਹੁੰਦੀਆਂ ਆਈਆਂ। ਉਸ ਤੋਂ ਬਾਅਦ 'ਚ ਇਸ ਜਗ੍ਹਾ ਨੂੰ ਬਹੁਤ ਹੀ ਸੁੰਦਰ ਬਣਾਇਆ। ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਇਸ ਜਗ੍ਹਾ ਨੂੰ ਚਾਰ ਚੰਨ ਲਾਏ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਚਾਰ ਚੰਨ ਲੱਗ ਗਏ। ਅੱਜ ਤੁਸੀਂ ਦੇਖ ਰਹੇ ਹੋ ਇਹ ਗੰਗਾ ਦਾ ਨਕਸ਼ਾ ਬਹੁਤ ਸੁੰਦਰ ਬਣ ਗਿਆ। ਇਸ ਗੰਗਾ ਦੀ ਤੁਸੀਂ ਪਰਿਕਰਮਾ ਕਰਦੇ ਸਮੇਂ ਬਹੁਤ ਸਾਰੀਆਂ ਤਸਵੀਰਾਂ ਵੀ ਦੇਖੋਗੇ। ਜੋ ਤੁਸੀਂ ਇਹ ਘੁੰਮਣੀ ਦੇਖ ਰਹੇ ਹੋ, ਜੋ ਵਿਚਾਲੜੇ ਵਾਸਤੇ ਵਿੱਚ ਬਣੀ ਹੋਈ ਆ ਨਾ, ਉੱਚੀ ਆ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਤਸਵੀਰਾਂ ਲੱਗਣਗੀਆਂ, ਜਿਵੇਂ ਕਿ ਪੁਰਾਣਾ ਵਿਰਸਾ, ਹੋਰ ਵੀ ਬਹੁਤ ਤਸਵੀਰਾਂ ਭਗਤਾਂ ਫਕੀਰਾਂ ਦੀਆਂ। ਬਹੁਤ ਸ਼ਾਨਦਾਰ ਚੀਜ਼ ਬਣੂਗੀ। ਇਸ ਸਾਰੀ ਗੰਗਾ ਦੇ ਵਿੱਚ ਜਲ ਹੀ ਜਲ ਭਰਿਆ ਜਾਏਗਾ। ਚਾਰ ਚੁਫੇਰੇ ਹਰ ਤਰ੍ਹਾਂ ਦੀ ਜਿਵੇਂ ਕਿ ਬਾੜ ਕੀਤੀ ਗਈ ਆ, ਕੋਈ ਬੱਚਿਆਂ ਦੇ ਵਾਸਤੇ ਜਾਂ ਕੋਈ ਚੀਜ਼ ਨਾ ਵਿੱਚ ਛਿੱਟੇ, ਕੋਈ ਇੱਦਾਂ ਦੀ ਹਰ ਤਰ੍ਹਾਂ ਦਾ ਦੇਖ ਰੇਖ ਦੇ ਵਿੱਚ ਦੋ ਚਾਰ ਬੰਦਿਆਂ ਦੀ ਇੱਥੇ ਸੇਵਾ ਵੀ ਲੱਗੀ ਆ ਕਿ ਜਿਨ੍ਹਾਂ ਦੀ ਨਿਗਰਾਨੀ ਰਹੇ ਰਹੇਗੀ ਹਰ ਵਕਤ ਅਤੇ ਸੇਵਾ ਕਰਦੇ ਰਹਿਣਗੇ, ਸਫਾਈ ਕਰਦੇ ਰਹਿਣਗੇ। ਬਾਕੀ ਸਭ ਕਿਰਪਾ ਵਾਹਿਗੁਰੂ ਦੀ, ਮਾਲਕ ਦੀ, ਜੋ lopon ਦੀ ਧਰਤੀ 'ਤੇ ਬਹੁਤ ਸ਼ਾਨਦਾਰ ਚੀਜ਼ਾਂ ਬਣ ਰਹੀਆਂ ਨੇ। ਵਾਹਿਗੁਰੂ ਸੰਤਾਂ ਮਹਾਂਪੁਰਸ਼ਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਤਾਂ ਇਹੋ ਹੀ ਦਿਲ ਤੋਂ ਅਰਦਾਸ ਕਰਦੇ ਹਾਂ ਕਿ ਜੋ ਵੀ ਬਣ ਰਿਹਾ ਹੈ, ਇਹ ਸਭ ਦੇ ਦੀ ਸਭ ਦੀ ਭਲੇ ਦੀ ਖਾਤਰ ਬਣ ਰਿਹਾ ਵਾ, ਪਿੰਡ ਦੀ ਸ਼ਾਨ ਬਣ ਰਹੀ ਆ। ਇੱਥੇ ਦੁਖੀਆਂ ਦੇ ਦੁੱਖ ਦੂਰ ਹੋਣਗੇ। ਜੋ ਇਸ ਗੰਗਾ ਦੇ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ ਇਸ਼ਨਾਨ ਕਰਿਆ ਕਰੇਗਾ, ਅਠਾਰਾਂ ਪ੍ਰਕਾਰ ਦਾ ਕੋਹੜ ਦੂਰ ਹੋ ਜਾਏਗਾ।
ਹਰ ਇੱਛਾ ਭਾਵਨਾ ਪੂਰੀ ਹੁੰਦੀ ਹੈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਦੋ ਜਹਾਨ ਦੇ ਵਾਲੀ, ਤਿੰਨਾਂ ਲੋਕਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਇਸ ਧਰਤੀ ਤੇ ਬਹੁਤ ਕਿਰਪਾ, ਬਹੁਤ ਕਿਰਪਾ। ਸ਼ੁਕਰ ਆ ਵਾਹਿਗੁਰੂ ਦਾ, ਇਸ ਧਰਤੀ ਤੇ ਹਮੇਸ਼ਾ ਮਿਹਰ ਭਰਿਆ ਵਾਹਿਗੁਰੂ ਦਾ ਹੱਥ ਹੈ। ਵਾਹਿਗੁਰੂ ਭਲੀ ਕਰੇ। ਜਦੋਂ ਇਸ ਤੋਂ ਅੱਗੇ ਬਿਲਕੁਲ ਗੰਗਾ ਤਿਆਰ ਹੋ ਗਈ, ਫਿਰ ਤੁਹਾਨੂੰ ਫਿਰ ਦਰਸ਼ਨ ਕਰਾਵਾਂਗੇ। ਭਲੀ ਕਰੇ ਵਾਹਿਗੁਰੂ, ਸਭ ਦੀ ਇੱਛਾ ਭਾਵਨਾ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।